ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਬਾਲਿਆਂ ਵਾਲੀ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਠੀਕ ਹੈ ਜੀ। ਨੰਬਰ ਬਾਈ ਦਾ ਹੈਗਾ ਬਿਆਸੀ ਛੇ ਬਿਆਲੀ ਸਤਾਈ ਛੇ ਸਤਾਹਠ, ਬਿਆਸੀ ਛੇ ਬਿਆਲੀ ਸਤਾਈ ਛੇ ਸਤਾਹਠ, ਪਿੰਡ ਬਾਲਿਆਂ ਵਾਲੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਨੀਲੀ ਰਾਵੀ ਤੋਕੜ ਗੱਭਣ ਲੈ ਕੇ ਆਏ, ਗੱਲਬਾਤ ਬਾਈ ਨਾਲ ਕਰਾਵਾਂਗੇ। ਮਹੀਨਾ ਕੁ ਵੀਹ ਕੁ ਦਿਨ ਹੋ ਗਿਆ ਆਪਾਂ ਇਹਨਾਂ ਦੀ ਇੱਕ ਦੁੱਲ ਬੂਰੀ ਦੀ ਕਵਰ ਕੀਤੀ ਸੀ ਵੀਡੀਓ, ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਬਾਈ ਕਹਿੰਦਾ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ, ਠੀਕ ਠਾਕ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ, ਨੰਬਰ ਤਾਂ ਮੈਂ ਬੋਲਤਾ ਤੇਰਾ, ਤੇ ਪਿੰਡ ਬੋਲੋ ਜੀ।
ਠੀਕ ਆ ਜੀ। ਪਿੰਡ ਵਾਲੇ ਵਾਲੀ ਜੀ।
ਤਹਿਸੀਲ
ਤਹਿਸੀਲ ਵਾਲੇ ਵਾਲੀ ਹੈ ਜੀ।
ਬਾਲਿਆਂ ਵਾਲੇ ਕੋਈ, ਓਕੇ।
ਹਾਂ ਜੀ, ਜ਼ਿਲ੍ਹਾ ਬਠਿੰਡਾ ਜੀ।
ਤੇ ਜ਼ਿਲ੍ਹਾ? ਜ਼ਿਲ੍ਹਾ ਬਠਿੰਡਾ। ਨੇੜੇ ਤੇੜੇ ਆਪਣੇ ਕਿਹੜੇ ਪਿੰਡ ਰਹਿ ਗਏ ਜੀ?
ਮੌੜ ਤੇ ਰਾਮਪੁਰਾ ਲੱਗਦਾ ਜੀ ਆਪਣੇ ਨੇੜੇ।
ਤੇ ਇੱਕ ਆਪਾਂ ਤੁਹਾਡੀ ਵੀਡੀਓ ਕਵਰ ਕਰਕੇ ਗਏ, ਪੱਚੀ ਕੁ ਦਿਨ ਹੋ ਗਏ, ਦੁੱਲ ਜਿਹੜੀ ਆਪਣੇ ਘਰ ਦੀ ਝੋਟੀ ਸੀਗੀ ਬੂਰੀ ਮੱਝ, ਤੇ ਬਾਈ ਕਿਵੇਂ ਰਿਹਾ ਉਹਦਾ ਰਿਸਪੌਂਸ?
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ। ਹਾਂ ਜੀ, ਉਹ ਆਪਾਂ ਪੰਦਰਾਂ ਕਿਲੋ ਦੁੱਧ ਜੋਖ ਕੇ ਦਿੱਤਾ ਜੀ।
ਤੇ ਫੋਨ ਚੰਗੇ ਆਏ?
ਹਾਂ, ਤੀ ਤੀਜਾ ਡੰਗ।
ਅੱਛਾ, ਚੰਗੇ ਆਏ ਫੋਨ?
ਤੇ ਹਾਂ ਹਾਂ, ਫੋਨ ਬਹੁਤ ਆਏ ਬਾਈ।
ਓਕੇ ਜੀ। ਤੇ ਅੱਜ ਫਿਰ ਆਪਾਂ ਨੀਲੀ ਰਾਵੀ ਵਿਕਾਊ ਕਰਤੀ ਤੋਕੜ ਗੱਭਣ ਘਰ ਦੀ ਹੈ।
ਹਾਂ, ਇਹ ਪੰਜ ਮਹੀਨਿਆਂ ਤੋਂ ਪੰਜ ਚਾਰ ਦਿਨ ਘੱਟ ਆ।
ਅੱਛਾ, ਪੰਜ ਮਹੀਨਿਆਂ ਤੋਂ ਪੰਜ। ਕਿਹੜਾ ਸੂਏ ਵਾਸਤੇ ਗੱਭਣਾ ਬਾਈ ਇਹ?
ਇਹ ਤੀਜੇ ਸੂਏ ਖਾਤਰ ਆ ਬਾਈ।
ਤੇ ਕਿੰਨਾ ਕੁ ਦੁੱਧ ਦਿੱਤਾ ਵਾ ਫਿਰ ਇਹਦਾ ਦੂਜੇ ਸੂਏ?
ਇਹ ਦਿੱਤਾ ਬਈ ਸਤਾਰਾਂ ਅਠਾਰਾਂ ਕਿਲੋ, ਦੋਨਾਂ ਦਾ ਇੱਕੋ ਜਿਹਾ ਹੀ ਦੁੱਧ ਸੀਗਾ।
ਸਤਾਰਾਂ ਤੋਂ ਹੂੰ ਅੱਜ ਵੀ ਜੀ ਤਾਂ ਕਰਦੀ ਆ ਵੀਰੇ, ਕਿਉਂਕਿ ਅੰਦਰ ਖੜੀਆਂ ਆਈਆਂ ਦੂਜੀਆਂ ਤੇ ਉਹ ਦੂਜੇ ਪਸ਼ੂ, ਕਿਉਂਕਿ ਧੁੰਦ ਦਾ ਟਾਈਮ ਆ ਤੇ ਬਾਹਰ ਕੱਢੀ ਇਕੱਲੀ।
ਉਹਨੇ ਹੀ ਉਹਦਾ ਸੀ, ਉਹਨੇ ਇਹਦਾ ਸੀਗਾ। ਹਾਂ, ਪਸ਼ੂ ਅੰਦਰ ਖੜਿਆ ਬਾਈ।
ਅੱਛਾ, ਕਿੰਨਾ ਵੀਰੇ ਇਹਨੇ ਕੱਢਿਆ ਵਾ ਦੁੱਧ?
ਦੁੱਧ ਬਈ ਸਤਾਰਾਂ ਅਠਾਰਾਂ ਕਿਲੋ ਆਪਣੇ ਕੋਲ ਦੁੱਧ ਕੱਢਿਆ ਜੀ।
ਤੇ ਹੁਣ ਪੰਜ ਮਹੀਨਿਆਂ ਤੋਂ ਕਿੰਨੇ ਦਿਨ ਘੱਟ ਹੈਗੀ?
ਪੰਜ ਚਾਰ ਦਿਨ ਹੀ ਘੱਟ ਆ, ਪੰਜ ਮਹੀਨੇ।
ਬਸ ਪੰਜ ਦੀ ਕੋਈ ਮੰਨ ਲਗੇ।
ਹਾਂ ਹਾਂ, ਪੰਜ ਦੀ ਮਾਮਲਾ ਆਪਾਂ ਐਵੇਂ ਝੂਠ ਮਾਰ ਕੇ ਕਿਸੇ ਗੱਲ ਦਾ।
ਹੂੰ ਕਿਉਂਕਿ ਵੀਰੇ ਤਸੱਲੀ ਕਰਨਾ ਤੁਹਾਡਾ ਫਰਜ਼ ਹੈਗਾ, ਤੋਕੜ ਗੱਭਣ ਚੈੱਕ ਕਰਾਉਣ ਦਾ ਹੱਕ ਆ ਤੁਹਾਡਾ ਆ ਕੇ, ਤੇ ਜਿਹੜੀ ਮੱਝ ਸੂਈ ਵੀ ਉਹਦੇ ਆ ਕੇ ਚੋ ਕੇ ਦੇਖਣ ਦਾ ਤੁਹਾਡਾ ਫਰਜ਼ ਆ, ਕਿਉਂਕਿ ਪੇਮੈਂਟ ਤੁਸੀਂ ਲਾਉਣੀ ਆ। ਅੱਛਾ ਵੀਰੇ, ਤੇ ਸੀਲ ਸਾਊ ਆ ਪੂਰੀ?
ਹਾਂ, ਸੀ ਥਾਪੀ ਤੇ ਮਿਲਦੀ ਹੈ, ਇੱਕ ਟਾਈਮ ਮਿਲਦੀ ਹੈ।
ਇੱਕ ਟਾਈਮ ਕਿੰਨਾ ਦੁੱਧ ਆ?
ਦੁੱਧ ਤਿੰਨ ਕਿਲੋ ਹੋਊਗਾ, ਥਾਣ ਦਿਖਾਓਗੇ।
ਵੀ ਤਿੰਨ ਕਿਲੋ ਦੁੱਧ ਹੈਗਾ, ਕਿਸੇ ਨੇ ਚਾਹ ਦਾ ਪਾਣੀ ਦਾ ਡੰਗ ਲਾਉਣਾ ਉਹ ਵੀ ਲਾ ਸਕਦਾ, ਤੇ ਬਾਕੀ ਦਾ ਚੈੱਕ ਪਾਸ ਆਪਦੀ ਕਰਾ ਕੇ ਲਿਜਾ ਸਕਦਾ।
ਹਾਂ ਹਾਂ ਹਾਂ, ਹਾਂਜੀ। ਹਾਂ ਹਾਂ, ਚੈੱਕ ਕਰਾ ਕੇ ਮਿਲ ਜਾਵੇ।
ਤੇ ਹੈ ਪਿਓਰ ਨੀਲੀ ਰਾਵੀ। ਤੇ ਟੀਕਾ ਜਿਹੜਾ ਸਟਰਾ ਵੀ ਬਾਈ ਦਾ ਲਵਾਇਆ ਵਾ ਨਾ, ਉਹ ਮੈਂ ਦੇਖਿਆ ਹੈਗਾ ਕੋਲੇ ਪਿਆ ਬਾਈ ਦੇ, ਤੇ ਆ ਕੇ ਤੁਸੀਂ ਦੇਖ ਸਕਦੇ ਹੋ, ਚੰਗਾ ਹੀ ਟੀਕਾ ਭਰਾਇਆ ਵਾ ਨੀਲੀ ਰਾਵੀ ਦੇ, ਇਹਦੇ ਟੀਕਾ ਲੱਗਿਆ ਵਾ। ਤੇ ਅੱਖ ਉੱਖ ਦੇਖੋ ਮਣਕਣੀ, ਠੀਕ ਆ ਜੀ। ਫੇਸ ਕਰੋ ਚੈੱਕ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ, ਦੇਖੋ ਜੀ। ਤੇ ਜੀਭ ਵੀ ਇਹਦੀ ਮੇਰੇ ਹਿਸਾਬ ਨਾਲ ਗੁਲਾਬੀ ਹੋਊਗੀ, ਉਹ ਆਪੇ ਅਗਲਾ ਆ ਕੇ ਦੇ ਗੁਲਾਬੀ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ।
ਹਾਂਜੀ, ਗੁਲਾਬੀ ਹੈ ਜੀ।
ਖੋਲੋ ਜੀ, ਤੋਰਾ ਤਾਰਾ ਕਰਾਈ ਕੇ ਚੈੱਕ, ਤੇ ਚੰਗੀ ਤਿਆਰ ਹੋਊ। ਹੁਣ ਵੀ ਬਾਡੀ ਬਣਤਰ ਇਹਦਾ ਚੰਗਾ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਛੋਟੀ ਲਿੱਸੀ ਲਾਮੀ ਹੋਵੇ। ਬਾਕੀ ਦਾ ਤੋਕੜ ਗੱਭਣ ਤੁਸੀਂ ਚੈੱਕ ਪਾਸ ਕਰਾ ਕੇ ਆਪਦੀ ਇੱਥੋਂ ਲਿਜਾ ਸਕਦੇ ਹੋ। ਤੇ ਬਾਕੀ ਦੀ ਗੱਲ, ਹਾਂਜੀ ਓਕੇ ਵੀਰੇ, ਮੋੜ ਲਿਓ ਵੀਰੇ, ਮੋੜ ਲਿਓ ਜੀ, ਮੋੜ ਲਿਓ। ਆਹ ਦੇਖੋ ਜੀ, ਕਰੋ ਜੀ ਚੈੱਕ, ਕੁਆਲਿਟੀ ਪੂਰੀ ਫੁੱਲ ਤੇ ਬਾਕੀ ਦਾ ਪਿਓਰ ਨੀਲੀ ਰਾਵੀ, ਲੇਵੇ ਤੇ ਵੀ ਨਿਸ਼ਾਨੀਆਂ ਆਹ ਦੇਖੋ, ਪੂਛ ਤੇ ਕੁਆਲਿਟੀ ਵਧੀਆ ਪੂਰੀ, ਕਿਉਂਕਿ ਪਸ਼ੂਆਂ ਦਾ ਕਰਦੀ ਆ ਥੋੜ੍ਹਾ ਜਿਹਾ ਅੰਦਰ ਜਾਣ ਨੂੰ, ਤੇ ਕੱਲੀ ਆਪਾਂ ਕੱਢ ਲਈ ਆ। ਓਕੇ ਜੀ। ਤੇ ਬਾਈ ਫਿਰ ਕੀ ਡਿਮਾਂਡ ਕਰਾਂਗੇ ਇਹਦੀ? ਜਮਾਂ ਜਾਇਜ਼ ਜੀ,
ਡਿਮਾਂਡ ਬਈ ਆਪਾਂ ਫੋਨ ਤੇ ਕਰ ਲਾਂਗੇ।
ਘਰ ਦੀ ਆ ਹਨਾ ਆਪਣੀ, ਤੇ ਉਸ ਹਿਸਾਬ ਨਾਲ ਬਾਈ ਕਹਿੰਦਾ ਆਪਾਂ ਓਕੇ ਓਕੇ, ਥਣਾ ਥੁਣਾ ਦੀ ਗਾਰੰਟੀ।
ਹਾਂ, ਘਰ ਦੀ ਆ, ਸਾਰੀ ਗਾਰੰਟੀ ਆ ਦੁੱਧ ਦੀ ਆਪਣੀ, ਇਹੋ ਜਿਹੀ ਗੱਲ ਨਹੀਂ।
ਤੇ ਬਾਕੀ ਦੀ ਗੱਲ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਨੀਲੀ ਰਾਵੀ ਤੋਕੜ ਗੱਬਣ, ਚਾਰ ਪੰਜ ਮਹੀਨਿਆਂ ਦੀ ਚੈੱਕ ਪਾਸ, ਪੰਜ ਦਿਨ ਘੱਟ, ਤਿੰਨ ਕਿਲੋ ਦੁੱਧ ਤੇ ਫੁੱਲ ਰਿਕਾਰਡ ਵਾਲੀ ਝੋਟੀ ਹੈਗੀ। ਤੀਜੇ ਸੂਏ ਵਾਸਤੇ ਗੱਬਣ ਤੇ ਦੂਜੇ ਸੂਏ ਸੂਈ ਵੀ ਆ, ਤੇ ਗਾਰੰਟੀ ਬਾਈ ਤੋਂ ਫੁੱਲ ਤੁਸੀਂ ਸਾਰੀ ਲੈ ਸਕਦੇ ਹੋ ਕਿਉਂਕਿ ਘਰ ਦੀ ਹੈ ਜੀ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਪਿੰਡ ਬਾਲਿਆਂ ਵਾਲੀ, ਤਹਿਸੀਲ ਵੀ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ। ਤੇ ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਨੀਲੀ ਰਾਵੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।